Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਨਿਮਾਣੇ ਸਿੱਖ ਸੁਖਬੀਰ ਸਿੰਘ ਬਾਦਲ ਨੇ ਆਖਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦਾ ਫੈਸਲਾ ਕਰ ਲਿਆ ਤੇ ਪੇਸ਼ ਹੋਏ। ਪੇਸ਼ ਹੋ ਕੇ ਇੱਕ ਲਿਫਾਫਾ ਦਿੱਤਾ ਜਿਹਦੇ ਵਿੱਚ ਸਪਸ਼ਟੀਕਰਨ ਦਿੱਤਾ ਹੋਇਆ ਕਿ ਕੀ ਜੋ ਇਲਜ਼ਾਮ ਲਾਏ ਨੇ ਉਹਨਾਂ ਬਾਰੇ ਮੇਰਾ ਕੀ ਖਿਆਲ ਹੈ ਜਾਂ ਮੇਰਾ ਕੀ ਸਪਸ਼ਟੀਕਰਨ ਹੈ। ਪਤਾ ਨਹੀਂ ਕੀ ਹੈ, ਮੀਡੀਆ ਨੂੰ ਨਹੀਂ ਪਤਾ, ਮੀਡੀਆ ਦੇ ਸਾਹਮਣੇ ਕੁਝ ਨਹੀਂ ਆਇਆ, ਸਿਰਫ ਲਿਫਾਫੇ ਬਾਰੇ ਖਬਰ ਆਈ ਹੈ। ਵੈਸੇ ਸੁਖਬੀਰ ਸਿੰਘ ਬਾਦਲ ਮੀਡੀਆ ਨੂੰ ਮਿਲੇ ਵੀ ਨਹੀਂ, ਉਹ ਆਏ। ਇਹ ਚੰਗੀ ਗੱਲ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ, ਬਾਪੂ ਬਾਦਲ ਵਾਂਗ ਨਹੀਂ ਕੀਤਾ ਕਿ ਹਜ਼ਾਰਾਂ ਸਿੱਖ ਨਾਲ ਲੈ ਕੇ ਸ਼ਕਤੀ ਪ੍ਰਦਰਸ਼ਨ ਵੀ ਇਸ ਤਰ੍ਹਾਂ ਨਹੀਂ ਹੋਇਆ। ਚੰਗੀ ਗੱਲ ਹੈ, ਸੁਝਾਅ ਦਿੱਤਾ ਸੀ ਕਿ ਇਸ ਤਰ੍ਹਾਂ ਨਾ ਆਇਓ ਤੇ ਨਿਮਾਣੇ ਸਿੱਖ ਵਜੋਂ ਆਇਓ, ਉਵੇਂ ਆਏ, ਆ ਕੇ ਪੇਸ਼ ਹੋ ਕੇ ਆ ਲਓ ਜੀ ਲਿਫਾਫਾ। ਤੇ ਸਿੰਘ ਸਾਹਿਬ ਕਹਿੰਦੇ ਵੀ ਇਹ ਲਿਫਾਫੇ 'ਚ ਕੀ ਹੈ, ਅਜੇ ਕੁਛ ਨਹੀਂ ਖੋਲ੍ਹਣਾ, ਮੈਂ ਬੜੀ ਜਲਦੀ ਗਿਆਨੀ ਰਘਬੀਰ ਸਿੰਘ ਜੀ ਕਹਿੰਦੇ ਮੀਟਿੰਗ ਬੁਲਾਉਂਗਾ, ਪੰਜੇ ਸਿੰਘ ਸਾਹਿਬਾਨ ਇਕੱਠੇ ਹੋਵਾਂਗੇ, ਉਹਦੇ 'ਚ ਲਿਫਾਫਾ ਖੋਲ੍ਹਾਂਗੇ, ਫਿਰ ਅਸੀਂ ਦੇਖਾਂਗੇ ਕਿ ਇਹਨਾਂ ਨੇ ਕੀ ਕਿਹਾ। ਹੁਣ ਚਾਰ ਵੱਡੇ ਨੁਕਤੇ ਨੇ ਜਿਹੜੇ ਬਾਗੀ ਧੜੇ ਨੇ ਜਿਨ੍ਹਾਂ ਬਾਰੇ ਗੱਲ ਕੀਤੀ ਸੀ, ਉਹਨਾਂ 'ਚੋਂ ਸਭ ਤੋਂ ਵੱਡੀ ਤਾਂ ਗੱਲ ਬੇਅਦਬੀ ਦੀ ਹੈ, ਬੇਅਦਬੀ ਦੇ ਇਨਸਾਫ ਦੀ ਹੈ, ਫਿਰ ਮਾਫੀ ਦੀ ਹੈ। ਗੁਰਮੀਤ ਰਾਮ ਰਹੀਮ ਨੂੰ ਮਾਫੀ ਕਿਵੇਂ ਦਿੱਤੀ ਗਈ, ਕਿਵੇਂ ਦਵਾਈ ਗਈ, ਕਿਹਨੇ ਦਵਾਈ, ਕਿਵੇਂ ਚੰਡੀਗੜ੍ਹ ਦੇ ਵਿੱਚ ਬੁਲਾਇਆ ਗਿਆ ਕੋਠੀ 'ਚ ਔਰ ਕਿਹਾ ਗਿਆ ਵੀ ਮਾਫੀ ਦਿਓ, ਉਹਦੇ ਬਾਰੇ ਪਹਿਲਾਂ ਬੜਾ ਕੁਝ ਹੋ ਚੁੱਕਿਆ। ਗਿਆਨੀ ਗੁਰਮੁਖ ਸਿੰਘ ਨੇ ਸਭ ਨੂੰ ਦੱਸਿਆ ਹੀ ਸੀ ਵੀ ਆਹ ਕੁਝ ਹੋਇਆ ਉੱਥੇ। ਉਦੋਂ ਪਹਿਲਾਂ ਸੱਤ ਵੇਲੇ ਜਦੋਂ ਸਾਂਗ ਰਚਾਇਆ ਗਿਆ ਇਹਦੇ ਕੋਲੋਂ ਗੁਰਮੀਤ ਰਾਮ ਰਹੀਮ ਨੇ ਗੁਰੂ ਗੋਬਿੰਦ ਸਿੰਘ ਦਾ ਸਲਾਬਤਪੁਰੇ, ਉਹਦਾ ਕੇਸ ਵਾਪਸ ਹੋਣਾ ਨਹੀਂ, ਕਿ ਇਹ ਜਿਹੇ ਉਹਨਾਂ ਦੱਸਣਗੇ ਕੁਛ ਨਾ ਵੀ ਕੀ ਹੋਇਆ ਉਹਦੇ ਚੋਂ। ਫਿਰ ਸੁਮੇਧ ਸੈਣੀ ਨੂੰ ਕਿਉਂ ਲਾਇਆ ਡੀਜੀਪੀ, ਇਜ਼ਹਾਰ ਆਲਮ ਨੂੰ ਕਿਵੇਂ ਟਿਕਟ ਉਹਦੀ ਬੀਵੀ ਨੂੰ ਦਿੱਤੀ, ਇਹ ਸਾਰੀਆਂ ਗੱਲਾਂ ਦੇ ਸਪਸ਼ਟੀਕਰਨ ਦੇਣਾ ਉਹਨਾਂ ਨੇ, ਉਹ ਦੇਣਗੇ। ਹਾਲਾਂਕਿ ਸਿਰਫ ਚਾਰ ਗੱਲਾਂ ਹੀ ਕੱਢੀਆਂ ਨੇ ਹਾਲੇ ਤਾਂ, ਕਿੰਨੇ ਸੀ ਤੇ ਜਿਹੜੀ ਬਹਿਬਲ ਕਲਾਂ, ਕੋਟਕਪੂਰਾ, ਬੇਇਨਸਾਫੀ, ਇਹ ਤਾਂ ਲਗਾਤਾਰ ਪੰਦਰਾਂ, ਇਹ ਸੱਤ ਤੋਂ ਲੈ ਕੇ ਹੈ ਨਾ, ਤੇ ਸੱਤ ਤੋਂ ਲੈ ਕੇ ਤਾਂ ਬਹੁਤ ਸਾਰੇ ਇਸ਼ੂਜ਼ ਪਏ ਨੇ। ਤਿੰਨ ਸੌ ਅਠਾਈ ਸਰੂਪਾਂ ਤੱਕ ਜਿੰਨੇ ਵੀ ਇਸ਼ੂਜ਼ ਨੇ ਉਹਨਾਂ ਦੀ ਗੱਲ ਹੋ ਸਕਦੀ ਸੀ, ਪਰ ਇਹਨਾਂ ਨੇ ਚਾਰਾਂ ਤੇ ਲਾਇਆ। ਬਾਗੀ ਧੜੇ ਨੇ ਵੀ ਹੋਰ ਕਿਸੇ ਤੇ ਨਹੀਂ, ਇਕੱਲੇ ਸੁਖਬੀਰ ਸਿੰਘ ਬਾਦਲ ਤੇ ਇਲਜ਼ਾਮ ਲਾਏ ਸੀ। ਉਹਨਾਂ ਨੇ ਹੁਣ ਆਪਣਾ ਜਵਾਬ ਜਿਹੜਾ ਲਿਖ ਕੇ ਦਿੱਤਾ ਹੈ।
ਹੁਣ ਜਵਾਬ ਕੀ ਕਿਵੇਂ ਲਿਖਿਆ, ਵਕੀਲਾਂ ਦੀ ਸਲਾਹ ਨਾਲ ਲਿਖਿਆ, ਵਕੀਲਾਂ ਤੋਂ ਲਿਖਾਇਆ, ਵਕੀਲਾਂ ਤੋਂ ਪੁਆਇੰਟ ਲੈ ਲਏ, ਫਿਰ ਕਿਸੇ ਚੰਗੀ ਜਿਵੇਂ ਚਿੱਠੀ ਲਿਖਾਈ ਸੀ ਉਵੇਂ ਕਿਸੇ ਚੰਗੇ ਜਿਹੜੇ ਸਿੱਖ ਸਕਾਲਰ ਨੂੰ ਕਿਹਾ ਕਿ ਬਈ ਵਧੀਆ ਭਾਸ਼ਾ ਜਿਹੜੀ ਹੈ ਸਿੱਖਾਂ ਦੀ ਜਿਹੜੀ ਮੁਹਾਵਰੇ ਵਾਲੀ ਭਾਸ਼ਾ 'ਚ ਜਵਾਬ ਲਿਖ ਦਿਓ। ਉਹਨਾਂ ਨੇ ਲਿਖਿਆ, ਕਿਵੇਂ ਹੋਇਆ ਇਹ ਤਾਂ ਚਿੱਠੀ ਖੋਲ੍ਹਣ ਤੋਂ ਬਾਅਦ ਹੀ ਪਤਾ ਲੱਗੂਗਾ। ਲੇਕਿਨ ਸੁਖਬੀਰ ਸਿੰਘ ਬਾਦਲ ਨੇ ਇੱਕ ਇੰਨੀ ਗੱਲ ਜ਼ਰੂਰ ਕੀਤੀ ਕਿ ਪੰਦਰਾਂ ਦਿਨ ਦਿੱਤੇ ਸੀ, ਉਦੋਂ ਪਹਿਲਾਂ ਹੀ ਆਪਣਾ ਜਵਾਬ ਪੇਸ਼ ਕਰਤਾ। ਇਹ ਹੈ ਇੱਕ ਨੁਕਤਾ। ਦੂਜਾ ਨੁਕਤਾ ਕਿ ਜ਼ਿਆਦਾ ਬੰਦੇ ਨਹੀਂ ਗਏ। ਕੌਣ ਕੌਣ ਗਏ? ਬਲਵਿੰਦਰ ਸਿੰਘ ਭੂੰਦੜ, ਦਲਜੀਤ ਸਿੰਘ ਚੀਮਾ, ਮਹੇਸ਼ਿੰਦਰ ਸਿੰਘ ਗਰੇਵਾਲ ਤੇ ਹਰਚਰਨ ਸਿੰਘ ਬੈਂਸ। ਹੁਣ ਹਰਚਰਨ ਸਿੰਘ ਬੈਂਸ ਤਾਂ ਵੱਡੇ ਬਾਦਲ ਦਾ ਲਾਇਆ ਹੈ, ਬਾਪੂ ਬਾਦਲ ਦਾ ਬੰਦਾ, ਤੇ ਇਹਨਾਂ ਨਾਲ ਜਿੰਨੀ ਕੁ ਬਣਨ ਲੱਗ ਗਈ ਠੀਕ ਹੈ, ਪਰ ਲੱਗਿਆ ਜਿੰਨੀ ਜਿਹਨੇ ਯੂਨੀਵਰਸਿਟੀ ਦੀ ਪ੍ਰੋਫੈਸਰੀ, ਅੰਗਰੇਜ਼ੀ ਦੀ ਪ੍ਰੋਫੈਸਰੀ ਛੱਡ ਕੇ ਪੋਲਿਟਿਕਸ ਨੂੰ ਚੁਣਿਆ ਹੋਵੇ, ਉਹ ਬੰਦਾ ਹੁਣ ਜਾਵੇ ਵੀ ਕਿੱਥੇ ਉਸ ਉਮਰ 'ਚ? ਇਸ ਉਮਰ ਵਿੱਚ ਖਾਕ ਮੁਸਲਮਾਨ ਹੋ ਗਏ। ਚਲੋ ਉਹ ਵੀ ਸੀ ਉੱਥੇ ਨਾਲ, ਇਹ ਬੰਦੇ ਆਏ। ਹੁਣ ਇਸ ਤੋਂ ਪਹਿਲਾਂ ਸੰਕੇਤ ਕੀ ਹੈ? ਸੰਕੇਤ ਇੱਕ ਵੱਡਾ ਦੇਤਾ ਕਿ ਜੀ ਮੈਂ ਜਾਣਾ ਨਹੀਂ, ਜੇ ਮੈਂ ਜਾਣਾ ਹੁੰਦਾ ਤਾਂ ਮੈਂ ਕੋਰ ਕਮੇਟੀ ਥੋੜ੍ਹੀ ਭੰਗ ਕਰਨੀ ਸੀ। ਇੱਕ ਦਿਨ ਪਹਿਲਾਂ ਕੋਰ ਕਮੇਟੀ ਭੰਗ ਕਰਤੀ। ਤੇਈ ਜੁਲਾਈ ਨੂੰ ਕੋਰ ਕਮੇਟੀ ਭੰਗ ਕੀਤੀ ਹੈ, ਚੌਵੀ ਨੂੰ ਆਉਣਾ ਸੀ। ਤੇਈ ਜੁਲਾਈ ਨੂੰ ਕੋਰ ਕਮੇਟੀ ਭੰਗ ਕਰਨ ਦਾ ਕੀ ਮਤਲਬ ਸੀ? ਤੇ ਉਹਦੇ 'ਚ ਬਹੁਤ ਸਾਰੇ ਮੈਂਬਰ ਬਾਗੀ ਧੜੇ ਦੇ ਨੇ, ਅੱਠ ਮੈਂਬਰ ਨੇ ਕੋਰ ਕਮੇਟੀ ਦੇ ਬਾਗੀਆਂ ਕੋਲ, ਤੇ ਭੰਗ ਕਰਕੇ ਅਧਿਕਾਰ ਦੇ ਤੇ ਵੀ ਤੁਸੀਂ ਦੁਬਾਰਾ ਬਣਾ ਲਓ। ਮਤਲਬ ਪੱਕਾ ਸੰਕੇਤ ਕਿ ਮੈਂ ਨਹੀਂ ਜਾਣਾ, ਜਿੰਨੀ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਨਹੀਂ ਛੱਡਣੀ। ਇਹ ਸੰਕੇਤ ਹੈ ਅਕਾਲ ਤਖਤ ਸਾਹਿਬ ਤੇ ਜਾਣ ਤੋਂ ਪਹਿਲਾਂ ਦਾ। ਵੈਸੇ ਮੈਂ ਸਮਝਦਾ ਕਿ ਜਦੋਂ ਵੀ ਇਹ ਇਤਿਹਾਸ ਲਿਖਿਆ ਗਿਆ, ਲਿਖਿਆ ਜਾਊਗਾ, ਕਿਉਂਕਿ ਇਹ ਪਹਿਲੀ ਵਾਰ ਵੱਡੀ ਬਗਾਵਤ ਹੋਈ ਹੈ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਤੋਂ ਬਾਅਦ। ਜੁਲਾਈ ਦਾ ਮਹੀਨਾ ਵੱਡੀਆਂ ਘਟਨਾਵਾਂ ਦਾ ਸਿੱਖ ਇਤਿਹਾਸ ਦੇ ਲਈ ਜਿਹੜਾ ਹੈ ਗਵਾਹ ਬਣੂਗਾ। ਇੱਕ ਜੁਲਾਈ ਨੂੰ ਬਾਗੀ ਧੜਾ ਗਿਆ, ਇੱਕ ਜੁਲਾਈ ਨੂੰ, ਜਿਨ੍ਹਾਂ ਨੇ ਜਾ ਕੇ ਗੁਨਾਹ ਜਿਹੜੇ ਕਬੂਲੇ ਕਿ ਅਸੀਂ ਗੁਨਾਹਗਾਰ ਹਾਂ, ਅਸੀਂ ਗੁਨਾਹਗਾਰ ਹਾਂ ਕਿ ਅਸੀਂ ਆਹ ਜਿਹੜਾ ਸਲਾਬਤਪੁਰੇ ਵਾਲਾ ਕੇਸ ਵਾਪਸ ਲਿਆ, ਅਸੀਂ ਗੁਨਾਹਗਾਰ ਹਾਂ ਪੰਦਰਾਂ ਜਿਹੜੀ ਬੇਅਦਬੀ ਹੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਨਹੀਂ ਇਨਸਾਫ ਦਵਾ ਸਕੇ, ਅਸੀਂ ਗੁਨਾਹਗਾਰ ਹਾਂ ਐਮ ਐਸ ਜੀ ਜਿਹੜੀ ਮੈਸੇਂਜਰ ਆਫ ਗੋਡ ਟੂ ਚਲਾਉਣ ਲਈ ਕਿਵੇਂ ਮਾਫੀ ਦਿੱਤੀ ਗਈ, ਅਸੀਂ ਗੁਨਾਹਗਾਰ ਹਾਂ ਕਿ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਨੱਬੇ ਲੱਖ ਰੁਪਈਆ ਲੋਕਾਂ ਦਾ ਸ਼ਰਧਾ ਦਾ ਪੈਸਾ ਜਿਹੜਾ ਦਸਵਾਂ ਹਿੱਸਾ ਕੱਢਦੇ ਨੇ, ਦਸੌਂਧ ਕੱਢਦੇ ਨੇ ਗੁਰੂ ਦਾ ਕਹਿਣਾ ਮੰਨਦੇ ਹੋਏ, ਉਹ ਅਸੀਂ ਇੱਧਰ ਖਰਚਿਆ। ਸਾਰੀਆਂ ਗੱਲਾਂ ਦੇ ਇਸ ਕਰਕੇ ਗੁਨਾਹਗਾਰ ਹੈ ਕਿ ਅਸੀਂ ਉਦੋਂ ਹਿੱਸੇਦਾਰ ਸੀ, ਭਾਵੇਂ ਡਿਸੀਜਨ ਇਹਨਾਂ ਦਾ ਸੀ, ਅਸੀਂ ਚੁੱਪ ਬੈਠੇ ਰਹੇ। ਅਸੀਂ ਪਸ਼ਚਾਤਾਪ ਕਰਨਾ ਚਾਹੁੰਦੇ ਹਾਂ ਤੇ ਸਾਨੂੰ ਸਜ਼ਾ ਲਾਓ, ਤਨਖਾਹ ਲਾਓ, ਇਹ ਉਹਨਾਂ ਨੇ ਕਿਹਾ ਨਾ। ਇਹ ਇੱਕ ਜੁਲਾਈ, ਪੰਦਰਾਂ ਜੁਲਾਈ ਨੂੰ ਮੀਟਿੰਗ ਰੱਖ ਲਈ ਸਿੰਘ ਸਾਹਿਬਾਨ ਨੇ। ਪੰਦਰਾਂ ਜੁਲਾਈ ਨੂੰ ਸਿੰਘ ਸਾਹਿਬਾਨ ਨੇ ਮੀਟਿੰਗ ਰੱਖ ਕੇ ਤਲਬ ਕਰ ਲਿਆ ਸੁਖਬੀਰ ਸਿੰਘ ਬਾਦਲ ਨੂੰ ਵੀ ਆ ਤੁਹਾਡੇ ਖਿਲਾਫ ਆ ਕੁਛ ਹੋਇਆ, ਦੱਸੋ ਤੁਸੀਂ ਕੀ ਕਹਿੰਦੇ ਹੋ, ਜਵਾਬ ਦਿਓ ਪੰਦਰਾਂ ਦਿਨ ਦੇ ਅੰਦਰ ਅੰਦਰ। ਤੇਈ ਜੁਲਾਈ ਨੂੰ ਕੋਰ ਕਮੇਟੀ ਭੰਗ ਤੇ ਵਰਕਿੰਗ ਕਮੇਟੀ ਨੇ ਦੁਬਾਰਾ ਅਧਿਕਾਰ ਦੇ ਤੇ ਬਣਾ ਲਓ ਜੋ ਬਣਾਉਣਾ ਸੁਖਬੀਰ ਸਿੰਘ ਬਾਦਲ ਸਾਹਿਬ ਤੁਸੀਂ ਦੁਬਾਰਾ। ਚੌਵੀ ਨੂੰ ਸੁਖਬੀਰ ਸਿੰਘ ਬਾਦਲ ਦਾ ਪੇਸ਼ ਹੋਣਾ, ਇਕੱਲੇ ਬਾਦਲ ਦਾ ਪੇਸ਼ ਹੋਣਾ ਨਹੀਂ, ਹਰਜਿੰਦਰ ਸਿੰਘ ਧਾਮੀ ਦਾ ਵੀ ਪੇਸ਼ ਹੋਣਾ। ਧਾਮੀ ਸਾਹਿਬ ਨੇ ਵੀ ਆ ਕੇ ਦੱਸਿਆ, ਕੀ ਸਪਸ਼ਟੀਕਰਨ ਹੈ ਤਾਂ ਪਤਾ ਨਹੀਂ, ਲੇਕਿਨ ਉਹ ਨੱਬੇ ਲੱਖ ਵਾਲਾ ਸਪਸ਼ਟੀਕਰਨ ਉਹਨਾਂ ਨੇ ਦਿੱਤਾ। ਉਹਨਾਂ ਦੀ ਕੋਈ ਜ਼ਿਆਦਾ ਇਸ ਬਾਰੇ ਪ੍ਰੋਬਲਮ ਨਹੀਂ, ਕਿਉਂਕਿ ਉਦੋਂ ਅਵਤਾਰ ਸਿੰਘ ਮੱਕੜ ਸੀ, ਉਹ ਦੁਨੀਆ 'ਚ ਨਹੀਂ ਰਹੇ। ਉਦੋਂ ਹਰਚਰਨ ਸਿੰਘ ਸੀ ਚੀਫ ਸੈਕਟਰੀ, ਉਹ ਵੀ ਨਹੀਂ ਰਹੇ। ਵੈਸੇ ਚੀਫ ਸੈਕਟਰੀ ਨੇ ਜੋ ਕੁਛ ਹਰਚਰਨ ਸਿੰਘ ਨੇ ਸ਼੍ਰੋਮਣੀ ਕਮੇਟੀ ਦੀ ਕਰਪਸ਼ਨ ਬਾਰੇ ਮੈਨੂੰ ਦੱਸਿਆ, ਉਹ ਤੋਂ ਬਾਅਦ ਕਿਤਾਬ ਵੀ ਲਿਖੀ ਸੀ, ਦੋ ਇੰਟਰਵਿਊ ਪਈਆਂ ਨੇ YouTube ਤੇ ਜੇ ਕਿਸੇ ਨੇ ਸੁਣਨੀਆਂ ਨੇ ਹਰਚਰਨ ਸਿੰਘ ਚੀਫ ਸੈਕਟਰੀ ਦੀਆਂ। ਮਤਲਬ ਉਹ ਤਾਂ ਸੀ ਤੇਰੀ ਹਰ ਮੱਸਿਆ ਬਦਨਾਮੀ, ਹਰ ਮੱਸਿਆ ਬਦਨਾਮੀ ਵਾਲੀ ਗੱਲ ਸੀ। ਕੋਈ ਸੈਕਟਰ ਐਸਾ ਨਹੀਂ, ਐਜੂਕੇਸ਼ਨ ਸੈਕਟਰ 'ਚ ਕਰਪਸ਼ਨ, ਕਾਰ ਸੇਵਾ 'ਚ ਕਰਪਸ਼ਨ, ਲੰਗਰ 'ਚ ਕਰਪਸ਼ਨ, ਜਾਂ ਜਿਹੜੀਆਂ ਸਰਾਵਾਂ ਨੇ ਕਰਪਸ਼ਨ, ਕੋਈ ਗੱਲ ਹੀ ਨਹੀਂ ਛੱਡੀ ਉਹਨਾਂ ਨੇ ਕਿ ਮੈਂ ਉਦੋਂ ਚੀਫ ਸੈਕਟਰੀ ਸੀ ਜਦੋਂ ਤੇ ਕਿਵੇਂ ਬੰਦੇ ਰੱਖੇ ਜਾਂਦੇ ਸੀ ਇਹ ਵੀ ਦੱਸਿਆ। ਔਰ ਕਹਿੰਦੇ ਕੋਈ ਕੰਮ ਵੀ ਨਹੀਂ ਹੁੰਦਾ ਸੀ, ਬੰਦੇ ਇਕੱਠੇ ਹੋ ਕੇ ਜਾਂਦੇ ਸੀ, ਅਸੀਂ ਕਾਹਦੇ ਆ, ਸਾਨੂੰ ਸਾਡੇ ਬੰਦੇ ਰੱਖੋ। ਤੇ ਮੱਕੜ ਸਾਹਿਬ ਕਹਿੰਦੇ ਠੀਕ ਹੈ, ਹਰ ਮੈਂਬਰ ਇੱਕ ਇੱਕ ਬੰਦਾ ਦੇ ਦਿਓ, ਐਗਜ਼ੈਕਟਿਵ ਮੈਂਬਰ ਦੋ ਦੋ ਬੰਦੇ ਦੇ ਦੇਣ, ਕੋਈ ਵਰਕਲੋਡ ਦਾ ਖਿਆਲ ਨਹੀਂ, ਕੁਛ ਨਹੀਂ। ਖੈਰ ਛੱਡੋ, ਉਹਨਾਂ ਨੇ ਵੀ ਆਪਣਾ ਬੰਦ ਲਿਫਾਫਾ ਸੌਂਪਤਾ ਗਿਆਨੀ ਰਘਬੀਰ ਸਿੰਘ ਨੂੰ। ਹੁਣ ਅਸਲੀ ਪਰਖ ਦੀ ਘੜੀ ਹੈ ਗਿਆਨੀ ਰਘਬੀਰ ਸਿੰਘ ਦੀ, ਤੇ ਕੀ ਉਹ ਬੁਲਾਉਣਗੇ ਉਹਨਾਂ ਨੂੰ ਜਿਨ੍ਹਾਂ ਤੇ ਸਵਾਲ ਉੱਠਦੇ ਨੇ ਉਸ ਵੇਲੇ ਦੇ ਜਥੇਦਾਰ? ਕੀ ਉਹਨਾਂ ਦਾ ਮੋਰਲ ਗਰਾਊਂਡ ਨਹੀਂ ਸੀ? ਕੀ ਉਹ ਨੈਤਿਕ ਤੌਰ ਤੇ ਸਾਡੇ ਜਥੇਦਾਰ ਜਿਹੜੇ ਸਰਵਉੱਚ ਤਖਤ ਦੇ ਜਥੇਦਾਰ ਸੀ, ਉਹ ਜਵਾਬ ਨਹੀਂ ਦੇ ਸਕੇ ਇੱਕ ਸਿਆਸੀ ਬੰਦੇ ਨੂੰ ਵੀ ਅਸੀਂ ਨਹੀਂ ਕਰਦੇ, ਝੂਠ ਹੈ ਇਹ? ਮਤਲਬ ਜੇ ਤਾਂ ਉਹ ਤਖਤ ਜਿਹੜਾ ਦੁਨੀਆ ਦੇ ਦੁਨਿਆਵੀ ਤਖਤ ਤੋਂ ਸਭ ਤੋਂ ਉੱਚਾ ਹੈ, ਉਸ ਤਖਤ ਤੇ ਬੈਠਣਾ ਜਥੇਦਾਰ ਇੰਨੀ ਪਾਵਰ ਨਹੀਂ ਰੱਖਦਾ ਨੈਤਿਕ ਤੌਰ ਤੇ, ਫਿਰ ਤਾਂ ਉਹਨੂੰ ਵੀ ਬੁਲਾਇਆ ਜਾਣਾ ਚਾਹੀਦਾ। ਫਿਰ ਤਾਂ ਆਪਾਂ ਗੱਲਾਂ ਹੀ ਕਰਦੇ ਹਾਂ ਵੀ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਚਾਹੀਦੇ ਨੇ, ਤੇ ਫਿਰ ਉਹ ਇਹ ਤਾਂ ਕੁਛ ਨਾ ਹੋਇਆ ਗੱਲ ਕਿ ਜਥੇਦਾਰ ਸਿਰਫ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੋਂ ਮਾਫ ਕਰ ਦੇਣ।
ਤੇ ਮਾਫੀ ਵੀ ਨਾ ਆਵੇ, ਬਿਨਾਂ ਮਾਫੀ ਮੰਗੇ ਤੋਂ ਮਾਫ ਕਰ ਦੋ, ਤਾਂ ਜਥੇਦਾਰਾਂ ਨੂੰ ਬੁਲਾ ਕੇ ਗਿਆਨੀ ਰਘਬੀਰ ਸਿੰਘ ਕੁਝ ਪੁੱਛਣਗੇ, ਸਫਾਈ ਲੈਣਗੇ, ਕੀ ਕਹਿਣਗੇ, ਕਿਸ ਤਰ੍ਹਾਂ ਦੀ ਸਜ਼ਾ ਲਾਉਣਗੇ, ਤਨਖਾਹ ਲਾਉਣਗੇ, ਕਿਹਨੂੰ ਕਹਿਣਗੇ ਵੀ ਇੱਧਰ ਨੂੰ ਤੁਸੀਂ ਛੱਡੋ ਜੀ। ਝੁੰਦਾ ਕਮੇਟੀ ਦੀ ਰਿਪੋਰਟ ਬਾਰੇ ਕੋਈ ਏਕਤਾ ਬਾਰੇ ਗੱਲ ਹੋਊਗੀ ਕਿ ਨਹੀਂ ਹੋਊਗੀ, ਇਹ ਤਾਂ ਉਹੀ ਦੱਸਣਗੇ, ਕਿੰਨੀ ਕੁ ਹਿੰਮਤ ਦਿਖਾਉਣਗੇ। ਪਰ ਮੈਂ ਆਪਣੀ ਇਸ ਟਿੱਪਣੀ ਨਾਲ ਗੱਲ ਖਤਮ ਕਰਦਾ, ਤੁਸੀਂ ਦੇਖ ਲਿਓ ਕਿ ਕੋਈ ਜ਼ਿਆਦਾ ਦਿਨ ਦੂਰ ਨਹੀਂ ਹੈ ਕਿ ਸੁਖਬੀਰ ਸਿੰਘ ਬਾਦਲ ਜਿਸ ਤਰੀਕੇ ਨਾਲ ਚੱਲ ਰਹੇ ਨੇ, ਉਹ ਪ੍ਰਧਾਨਗੀ ਨਹੀਂ ਛੱਡਣਗੇ। ਇਹ ਗੱਲ ਨਜ਼ਰ ਆ ਰਹੀ ਹੈ ਉਹਨਾਂ ਦੀ ਰਣਨੀਤੀ ਤੋਂ, ਉਹਨਾਂ ਦੀ ਜਿਹੜੀ ਇਹ ਕੋਰ ਕਮੇਟੀ ਭੰਗ ਕਰਨ ਤੋਂ। ਦੂਜੇ ਪਾਸੇ ਵੀ ਤਿਆਰੀ ਹੈ ਵੈਸੇ, ਉਹਨਾਂ ਨੂੰ ਵੀ ਪਤਾ ਲੱਗ ਗਿਆ, ਤਾਂ ਹੀ ਉਹਨਾਂ ਨੇ ਆਪਦੇ ਬੁਲਾਰੇ ਵੀ ਬਣਾ ਲਏ, ਉਹਨਾਂ ਨੇ ਪ੍ਰੈਜ਼ੀਡੀਅਮ ਵੀ ਬਣਾ ਲਈ, ਉਹਨਾਂ ਨੇ ਆਪਦਾ ਉਹ ਵੀ ਵੱਖਰੇ, ਜਾਣੀ ਇੱਕ ਵਾਰ ਅਕਾਲੀ ਦਲ ਫੇਰ, ਪਰ ਫੇਰ ਅਕਾਲੀ ਦਲ ਦਾ ਭਵਿੱਖ ਕੀ ਹੋਊ, ਇਹ ਤੇ ਆਪਾਂ ਬਣਾਵਾਂਗੇ ਇੱਕ ਨਵੀਂ ਵੀਡੀਓ। ਪਰ ਲੱਗਦਾ ਹੈ ਕਿ ਅਕਾਲੀ ਦਲ ਨੂੰ ਹੁਣ ਬੇਦਾਗ ਲੋਕਾਂ ਦੀ ਲੋੜ ਹੈ ਤਾਂ ਕਿ ਇਹ ਖੇਤਰੀ ਪਾਰਟੀ ਅੱਗੇ ਵੱਧ ਸਕੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।